ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਰ ਕੇ ਆਏ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ
ਸਾਰੇ ਬਾਹਰ ਮਾਰਦੇ ਉਹ ਨਹੀਂ ਉਹ ਕਰਾਇਆ
ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਸੂਈਆਂ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ।
ਹਾਂਜੀ ਜੀ,
ਸੱਤ ਅੱਠ ਪਸ਼ੂ ਤੁਹਾਨੂੰ ਦਿਖਾਉਣੇ ਆ, ਸਾਰੀਆਂ ਹੀ ਸੂਈਆਂ ਵਾ ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਆਪਣੀਆਂ ਵੇਸ ਚ ਆ ਕੇ ਖੜੋ।
ਕਿੱਧਰ ਤੇ ਗਿਆ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਅੱਜ ਕਿੱਥੋਂ ਚੁਣ ਚੁਣ ਕੇ ਲੱਭ ਕੇ ਲਿਆਂਦੀਆਂ ਜੀ ਮੀਣੀਆਂ ਝੋਟੀਆਂ ਸਾਰੀਆਂ?
ਆ ਮਈਆਂ ਮੀਣੀਆਂ ਆਪਣੀਆਂ ਚੰਗੀਆਂ, ਮਗਰ ਕੱਟੀਆਂ ਜਮਾਂ ਮਈਆਂ ਦੇ, ਦੋਵਾਂ ਮਗਰ ਕੱਟੇ, ਚੌਵਾਂ ਮਗਰ ਕੱਟੀਆਂ
ਸਾਰੀਆਂ ਮਗਰ ਹੀ ਕੱਟੀਆਂ ਨਾ, ਚਾਰ ਮੱਝਾਂ ਨਾ ਆ ਜਿਹੜੀਆਂ ਚਾਰ ਮੱਝਾਂ, ਇਹਨਾਂ ਚਾਰਾਂ ਮਗਰ ਹੀ ਕੱਟੀਆਂ ਹਨਾ।
ਕੱਟੀਆਂ ਦੋਵਾਂ ਮਗਰ ਕੱਟੇ,
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਬਾਕੀ ਵੀ ਜਿੰਨੇ ਪਸ਼ੂ ਆ ਸਾਰੇ ਹੀ ਸੂਏ ਅੱਜ, ਗੱਭਣ ਕੋਈ ਵੀ ਨਹੀਂ।
ਸਾਰੇ ਸੂਏ ਸਾਰੇ
ਸੂਈਆਂ ਦੀਆਂ ਦੋ ਦੋ ਟਾਈਮ ਕੋਈ ਚੋ ਕੇ ਖੜੇ ਹਨਾ।
ਉਹ ਇਹ ਤਸੱਲੀਆਂ ਲੈਣ ਕਰਾਂਗਾ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਪਹਿਲਣ ਝੋਟੀ ਜੇ ਵੀਰ ਜੀ, ਚਾਰ ਦੰਦ ਆ।
ਕਿੰਨਵਾਂ ਸੂਆ ਜੇ?
ਪਹਿਲਾਂ ਦਸ ਕਿਲੋ ਦੁੱਧ ਦੇ ਝੋਟੀ ਥੱਲੇ, ਨੌ ਕਿਲੋ ਕਰਕੇ ਦੇਣਾ ਆ।
ਅੱਛਾ, ਠੀਕ ਆ।
ਚਾਰ ਦੰਦ ਆ,
ਬੱਚਾ ਕਹਿੰਦੇ ਵੀ ਇਹਦਾ ਇੱਕ ਵਾਰੀ ਲਾ ਕੇ ਵਿਖਾ ਦਈਏ, ਫਿਰ ਪਤਾ ਲੱਗ ਜਾਂਦਾ ਵਾ ਓਲ ਓਲ ਤੇ ਨਹੀਂ ਕਰਦੀ।
ਬਹੁਤ ਝੋਟੀ ਠੰਡੀ ਹੈ।
ਬਾਕੀ ਅਜੇ ਟਾਈਮ ਵੀ ਸਾਰਾ ਗਿਆਰਾਂ ਵਜੇ ਦਾ ਹੋਇਆ ਵਾ, ਗਿਆਰਾਂ ਵਜੇ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾਵੇ, ਇਹ ਸ਼ਾਮ ਤੱਕ ਅਜੇ ਝੋਟੀਆਂ ਤਿਆਰ ਹੋਣਗੀਆਂ।
ਟਾਈਮ ਪੰਜ ਗਿਆਰਾਂ ਵਜੇ ਆ ਜੀ। ਵੇਖੋ ਝੋਟੀ ਕਮਾਲ ਕਰਦੀ।
ਹੋਰ ਆਪਣਾ ਮਗਰ ਇਹਦੇ ਵੀ ਕੱਟੀ ਆ। ਪਸਮ ਗਈ ਜੇ ਵੀਰ ਜੀ?
ਹਾਂਜੀ,
ਚਲੋ ਬੰਨੋ ਫਿਰ ਬੱਚਾ। ਲਾ ਦੇਖ ਸਕਦੇ ਕੋਲਾ ਹੀ ਬੱਚਾ ਅਜੇ, ਤਾਜ਼ੇ ਬੱਚੇ ਸਰ।
ਤਾਜੀ ਸੂਈ, ਪੰਜਵਾਂ ਦਿਨ ਝੋਟੀ ਸੂਈ ਹੋ ਵੀਰ ਜੀ।
ਲਿਆ ਦਿਖਾ ਦੋ ਫਿਰ ਚਵਾ ਇਹਦਾ।
ਦੇਖੋ ਧਾਰ ਝੋਟੀ ਇਧਰ
ਹਾਂ, ਦੇਖ ਸਕਦੇ ਕੋਈ ਔਲ ਨਹੀਂ, ਕੋਈ ਕੁਛ ਨਹੀਂ।
ਆ ਕਰਦੀ ਆ ਪਾਰਟੀ ਚ ਛੇਕ, ਵੇਖੋ। ਵੇ
ਮਗਰਲੇ ਥਣਾਂ ਦਾ ਚਵਾ ਦਿਖਾ ਦੋ।
ਆ ਪਰਲਾ ਬੱਚਾ ਚੁੱਕੀ ਅੱਗੇ ਓਏ,
ਠੀਕ ਹੈ ਜੀ, ਛੱਡ ਦੋ ਵੀਰ ਜੀ ਇੱਕ ਵਾਰੀ। ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਆਹ ਦੇਖ ਸਕਦੇ ਜੀ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ।
ਪਰਲਾ ਬੱਚਾ ਕਰ ਠਾਲ ਤਾਂ ਤਾਂ ਚੁੱਕ।
ਕਿੰਨਾ ਕੁ ਵੀਰ ਜੀ ਦੁੱਧ ਕਰ ਗਈ ਤਿਆਰ ਏ?
ਦੁੱਧ ਵੀਰ ਜੀ ਦਸ ਕਿਲੋ ਦਾ, ਨੌ ਕਿਲੋ ਜਿਹੜਾ ਮਰਜ਼ੀ ਤਸੱਲੀ ਨਾਲ। ਚਾਰ ਦੰਦ ਝੋਟੀ ਪਹਿਲਣ, ਕੱਦ ਵੇਖੋ ਝੋਟੀ ਦਾ।
ਤਿਆਰ ਜਿਹੜਾ ਨੌ ਲੀਟਰ ਹਨਾ। ਠੀਕ ਆ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਵੀਰ ਜੀ ਬਾਰਾਂ ਕਿਲੋ ਕੱਟੀ ਗਈ ਜੂਗੀ, ਬਹੁਤ ਚੰਗੀ ਕੱਟੀ ਆ।
ਤੋਰ ਦੋ ਫਿਰ ਇੱਕ ਵਾਰੀ। ਬਾਕੀ ਉਤਨਾ ਰਾਜੀ ਆ, ਪਿੱਠ ਪੁੜੇ ਦੀ ਚੰਗੀ ਆ।
ਬੱਚਾ ਲਾ ਕੱਟੀ ਦੇ ਚੰਗਾ ਕਿਹੜਾ ਨਹੀਂ ਰਾਜਾ।
ਆ ਹੀ ਆ।
ਝੋਟੀ ਦਾ ਕਰੀ ਬੂਥੀ ਬਾਤੀ ਖਾਓ, ਇੱਧਰ ਵੇਖੋ,
ਠੀਕ ਹੈ ਜੀ, ਲੈ ਜਾ ਫਿਰ ਤੋਰ ਦੋ ਇੱਕ ਵਾਰੀ,
ਬਹੁਤ ਹੀ ਚੰਗੀ ਝੋਟੀ ਹੈ। ਪਾਲ ਵੇਖੋ ਝੋਟੀ ਦਾ ਕੀ ਆ, ਕਿੱਡੀ ਝੋਟੀ ਆ, ਐਡੀ ਝੋਟੀ ਆ ਘਰ ਘਰ ਥੋੜਾ ਜੰਮਣੀ ਆ ਇੰਨਾ ਕਵਾ ਯਾਰ।
ਹੌਲੀ ਹੌਲੀ ਲੈ ਜਾ ਵੀਰ ਜੀ। ਬਾਕੀ ਬਿਲਕੁਲ ਫਿਕਸ ਜ਼ਮਾਨੇ ਦੀ ਆ।
ਹਾਂ, ਤੁਹਾਨੂੰ ਵੇਖੋ ਝੋਟੀ ਨੂੰ ਲੱਗਾ ਹੈ।
ਤੇ ਬਾਕੀ ਸ਼ਾਮ ਤੱਕ ਆਪਣਾ ਜਿਹੜਾ ਹਵਾਨਾ ਤਿਆਰ ਕਰ ਜੂਗੀ ਚੰਗੀ ਤਰ੍ਹਾਂ ਦੁੱਧ ਦੇ ਹਿਸਾਬ ਨਾਲ।
ਬਹੁਤ ਸਾਫ ਹੈ ਵੀਰ ਜੀ ਝੋਟੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤਾਂ ਵੇਖ ਲਓ, ਝੋਟੀ ਜਾਂਦੀ ਲੱਖ ਦੀ ਵਿੱਚ। ਵੇਖੋ ਵੇਖੋ ਕੀ ਚੀਜ਼ਾਂ ਲੱਗੀਆਂ ਝੋਟੀ ਨੂੰ।
ਇਹਦਾ ਲਾਉਣਾ ਬੱਚਾ।
ਹਾਂ, ਦੱਸੋ ਕਿੰਨੇ ਦੇ ਦਈਏ?
ਕਿੰਨ ਕਿੰਨੇ ਦੀ ਤੁਸੀਂ ਆਪ ਹੀ ਕਰ ਦਿਓ।
ਤੁਸੀਂ ਦੱਸ ਦਿਓ।
ਪਚਾਨਵੇਂ ਹਜ਼ਾਰ ਦੀ ਦੇ ਦਈਏ,
ਨੱਬੇ ਦੀ।
ਨੱਬੇ ਦੀ,
ਹੋਰ ਦੱਸੋ ਕੀ ਮਾਨਦਾਨ ਕਰਾਉਣਾ ਨੱਬੇ ਚੋਂ ਵੀ?
ਅਠਾਸੀ ਹਜ਼ਾਰ ਦੀ ਦੇ ਦਿਓ ਫਿਰ।
ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਬਿਆਸੀ ਹਜ਼ਾਰ ਦੀ।
ਪੂਰੀ ਅੱਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਅੱਛਾ, ਪੂਰੇ ਅੱਸੀ ਦੀ।
ਝੋਟੀ ਦਾ ਵਜਨ ਵੇਖ ਲਓ, ਸੱਠ ਹਜ਼ਾਰ ਦੀ ਵੀਰ ਜੀ ਕੰਜ ਝੋਟੀ ਵਿਕ ਜਾਂਦੀ, ਕਿੰਨਾ ਝੋਟੀ ਦਾ ਵਜਨ ਆ।
ਬਾਕੀ ਇਹ ਆ ਵੀ
ਇਹ ਥਾਣ ਤੁਹਾਨੂੰ ਖਾਓ ਕਿਦਾਂ ਦੀ ਝੋਟੀ ਨੂੰ ਲੱਗੀ ਆ।
ਇਹ ਆ ਵੀ ਹੁਣ ਮੰਡੀ ਆਉਣ ਵਾਲੀ ਆ, ਦੀਵਾਲੀ ਮੰਡੀ, ਤੇ ਉੱਥੇ ਫਿਰ ਪਤਾ ਲੱਗਣੇ ਕੀ ਮੁੱਲ ਚੱਲਣ ਦੇ ਆ।
ਬਹੁਤ ਸੋਹਣੀ ਝੋਟੀ। ਹਾਂਜੀ,
ਬਾਕੀ ਤੇ ਉਸ ਹਿਸਾਬ ਨਾਲ ਕੋਈ ਵੀਰ ਵੇਖ ਲੇ। ਤੇ ਬਾਕੀ ਚਲੋ ਸੋਹਣੀ ਝੋਟੀ ਆ
ਚੰਗਾ ਇਹਨੂੰ
ਚੁੰਗਦੀ
ਤੇ ਚੰਗੇ ਕੱਦ ਕਾਠ 'ਚ ਆ। ਤੇ ਆ ਵੀ ਤਾਜੀ ਸੂਈ ਆ, ਇਹਦੇ ਮਗਰ ਵੀ ਕੱਟੀ ਆ।
ਕੱਟੀ ਏ।
ਨਿਆਣੀ ਮੇਰੇ ਸਾਲੀ।
ਅੱਗੇ ਕਰ ਬੱਚਾ। ਵੇਖੋ ਵੀਰ ਜੀ, ਰਾਤ ਹੀ ਸੂਈ ਅੱਜ, ਜੇਰ ਜਿਹਾ ਪ੍ਰੋਪਰ ਪਾਈ ਹੋ ਗਿਆ, ਬੋਲਾ ਆਇਆ ਜਿਹਦੇ।
ਦਿਖਾ ਦੇ ਇਹਦਾ ਚਵਾ ਇਸ ਤਰ੍ਹਾਂ ਦਿਖਾ। ਅੱਛਾ,
ਵੇਖੋ ਕਦੇ ਹੈ ਵੀ ਮੀਣੀ ਜੇ।
ਆ ਦੇ ਸਕਦੇ ਬਿਲਕੁਲ ਬੋਲਾ ਸੰਗ।
ਵੇਖੋ ਕਦੇ ਚਵਾਈਆਂ ਲੱਗੀਆਂ ਵੀਰ ਜੀ, ਕਾਹਨੂੰ ਗੱਲਾਂ। ਵੇਖੋ ਚਵਾਈ ਤੋਂ ਨਹੀਂ ਡੰਗਰ ਸਾਡਾ ਫੇਲ ਹੋ ਸਕਦਾ।
ਠੀਕ ਹੈ ਜੀ, ਚਲੋ ਤੋਰੋ ਫਿਰ ਇਹਨਾਂ ਵੀ। ਇਹ ਪੁੜੇ ਵੀ ਇਹਦੇ ਉਤਰਾ ਹੀ ਆ, ਮੀਨੀ ਮੱਝ ਆ
ਮਗਰ ਵੀ ਕੱਟੀ ਜੇ।
ਤੇ ਮਗਰ ਵੀ ਇਹਦੇ ਕੱਟੀ ਆ।
ਐਂ
ਇਹ ਵੀ ਮਧਰੀ ਗੋਟੀ ਦੀ ਮੱਝ ਆ, ਜੰਮੀ ਪਲੀ ਚੰਗੀ ਆ।
ਉਹ ਥੱਲੇ ਮੈਂ ਵੇਖੋ, ਅਗਲੇ ਬੰਨੇ ਕੈਮਰਾ ਮਾਰੋ। ਇਹਦਾ ਬੱਚਾ ਚੁੰਗਦਾ ਰਿਹਾ ਰਾਤ ਨੂੰ ਸੂ ਕੇ ਆਪੇ।
ਠੀਕ ਆ,
ਕੱਟੀ ਮਗਰਿਆ, ਵੇਖੋ ਗਾਂਹ ਨੂੰ ਲੇਵਾ। ਸਵੇਰੇ ਦੋ ਢਾਈ ਕਿਲੋ ਚੋਈ ਜੇ, ਪਾਸ ਕਰਕੇ ਲੈਂਦੀ ਜੇ, ਅੱਜ ਹੀ ਸਹੀ ਜੇ।
ਥੱਲਿਓਂ ਚੰਗੀ ਤਿਆਰ ਹੋਈ ਆ।
ਲੈ
ਬਾਕੀ ਜਿਹੜੇ ਵੀ ਸ਼ੌਕੀਨ ਆ ਮੀਨੀਆਂ ਮੱਝਾਂ ਰੱਖਣ ਦੇ, ਤੇ ਮਗਰ ਵੀ ਇਹਦੇ ਕੱਟੀ ਆ। ਆ ਦੇਖ ਸਕਦੇ ਥੱਲਿਓਂ, ਤੇ ਉਹ ਬਿਲਕੁਲ ਤਾਜ਼ਾ ਕੂਲਾ ਹੀ ਬੱਚਾ ਜਿਹੜਾ ਨਾੜੂ ਜਿਹੜਾ ਤਾਜ਼ਾ ਹੀ ਨਾਲ ਹੀ।
ਬੱਚਾ ਇੱਧਰ ਕਰ ਚੁੱਕੇ ਥਾਂ। ਆਹ ਕੋ ਸਿੰਗ ਵੀ ਹਲਦਾ ਜੇ।
ਸਿੰਗ ਵੀ ਹਿਲਦੇ ਇਹਦੇ ਜਿਹੜੇ ਆ ਦੇਖ ਸਕਦੇ ਜੀ। ਤੇ ਬਾਕੀ ਗਾਂ ਨੂੰ ਹਵਾਨਾ ਚੰਗਾ, ਗਾੜ ਚੰਗੀ ਹੈ ਇਹਦੀ ਵੀ।
ਬੱਚਾ ਇੱਧਰ ਕਰ ਚੁੱਕੇ ਥਾਂ ਤੇ ਉੱਪਰ ਜੂਗਾ।
ਆਹ ਦੇਖ ਸਕਦੇ ਥੱਲੇ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਨੇ ਮਹੀਂ ਦੂਜੇ ਸੂਏ ਝੋਟੀ ਸੂਈ ਆ। ਇਹਨੇ ਪਹਿਲੇ ਨੇ ਦੁੱਧ
ਕਿੰਨਾ ਦੁੱਧ ਦੱਸਿਆ ਵੀਰ ਜੀ ਕਰੀ ਜਾਊਗੀ?
ਦੁੱਧ ਵੀਰ ਜੀ ਪਹਿਲਾਂ ਦਿੱਤਾ ਦਸ ਗਿਆਰਾਂ ਕਿਲੋ।
ਹਾਂਜੀ।
ਮਹੀਂ ਝੋਟੀ ਦੁੱਧ ਦੇ ਜੂਗੀ ਬਾਰਾਂ ਤੇਰਾਂ ਕਿਲੋ।
ਅੱਛਾ, ਇਹਦਾ ਫਿਰ ਮੁੱਲ
ਹਾਂਜੀ, ਮੁੱਲ ਵੀਰ ਜੀ ਦਾ ਨਿਗਾਹ ਜਿਹੀ ਆ, ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਹਜ਼ਾਰ ਦੀ, ਅੱਸੀ ਦੀ ਪੂਰੇ ਦੀ।
ਹਾਂਜੀ, ਦੋ ਛੋਟ ਕਰਨੀ, ਅਠੱਤਰ ਹਜ਼ਾਰ ਦੀ ਦੇਣੀ।
ਅੱਛਾ, ਅਠੱਤਰ ਹਜ਼ਾਰ ਦੀ। ਠੀਕ ਆ, ਇੱਕ ਵਾਰੀ ਥੱਲਿਓਂ ਦਿਖਾ ਦਈਏ ਫਿਰ ਤੋਂ।
ਦੇਖੋ
ਹਾਂ, ਦੇਖ ਸਕਦੇ ਚੰਗੀ ਤਿਆਰ ਹੋਈ ਆ।
ਇਹ ਹੁਣ ਵੀਰ ਜੀ ਛੋਟ ਹੀ ਹੋਣੀ ਸੌ ਦੋ ਸੌ, ਐਵੇਂ ਕੋਈ ਹਜ਼ਾਰਾਂ ਦਾ ਗਲਾ ਰੱਖ ਕੇ ਨਾ ਪੈਸੇ ਲਾਵੇ।
ਇੱਕ ਚਵਾਈ ਇਹਦੀ ਕਰਦੀ। ਇਹ ਆ ਵੀ ਮੁੱਲ ਜੈਸਨੋਂ ਵਾਲੇ ਹੀ ਆ।
ਜੇ ਅਸ ਝੋਟੀ ਆ ਜੀ ਇੰਨੇ ਭਾਅ ਦੀ ਮਿਲਦੀ ਨਹੀਂ, ਪਚਾਸੀ ਨੱਬੇ ਹਜ਼ਾਰ ਦੀ ਝੋਟੀ ਆ।
ਠੀਕ ਆ ਜੀ।
ਹਾਂਜੀ, ਅੱਗੇ ਮੀਣੀ ਹੈਗੀ ਜੀ।
ਆ ਵੀ ਮਿਨੀ ਜੇ ਤੇ ਇਹ ਵੀ ਇਹ ਵੀ ਬਿਲਕੁਲ ਤਾਜ਼ਾ ਕੂਲਾ ਹੀ ਬੱਚਾ ਹੈ ਜੀ।
ਹਾਂਜੀ, ਇਹਦੇ ਮਗਰ ਵੀ ਕੱਟੀ ਜੇ, ਪਰਸੋਂ ਦੀ ਇਹ ਵੀ ਸੂਈ ਜੇ, ਕੱਟੀ ਜੇ ਮਗਰ ਕੱਟੀ ਵੇਖੋ ਇਹਦੇ ਮਗਰ ਵੀ।
ਤੇਰੇ ਥਣ ਕਰੀ ਦੇਖ ਸਕਦੇ ਜੇ ਲਾਗੇ ਤੋਂ, ਬੱਚੇ ਸਾਰੇ ਤਾਜ਼ੇ ਹੀ ਆ ਅੱਜ, ਬਿਲਕੁਲ ਤਾਜ਼ੀਆਂ ਮੱਝਾਂ ਸੂਈਆਂ।
ਇਹਦੇ ਚਵਾਈਆਂ ਲੱਗੀਆਂ ਵੇਖੋ ਵੀਰ ਜੀ, ਕੱਟੀ ਪੂਰੀ ਜੈਡ ਬਲੈਕ ਕੱਟੀ ਆ, ਵੇਖੋ ਕੱਟੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਮੱਝ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ, ਅੱਠ ਨੌ ਅੱਠ ਕਿਲੋ ਦੇ ਜਿਹੜੇ ਬੋਲੇ। ਪਰਸੋਂ ਸ਼ਾਮੀ ਸੂਈ ਆ, ਦੂਜਾ ਦਿਨ ਜੇ ਸੂਈ ਨੂੰ।
ਠੀਕ ਹੈ ਜੀ, ਲੈ ਆਓ ਜੀ। ਬਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ।
ਵੱਡੀ ਨਹੀਂ ਇਹ ਵੀ,
ਵੱਡੀਆਂ ਮੱਝਾਂ 'ਚ ਆ, ਕੱਦ ਕਾਠ ਪੱਖੋਂ ਜਵਾਨ ਆ, ਤਾਜ਼ੀ ਸੂਈ ਆ।
ਵੇਖੋ ਲੇਵਾ ਲਾਵਾ। ਬਾਕੀ ਗਿਆਰਾਂ ਵਜੇ ਨੇ ਸ਼ਾਮ ਨੂੰ ਚੋ ਕੇ ਕੋਈ ਤਸੱਲੀਆਂ ਕਰ ਕਰ ਖੜੇ।
ਆਹ ਦੇਖ ਸਕਦੇ ਥੱਲੇ ਵੀ ਇੱਕ ਵਾਰੀ ਲੱਗ ਗਿਆ,
ਇਧਰ ਅਗਲੇ ਬੰਨੇ ਮਾਰੋ ਕੈਮਰਾ, ਵੇਖੋ ਗਾਂਹ ਨੂੰ ਲੇਵਾ ਲਾਵਾ।
ਇੱਧਰੋਂ ਵੀ ਇੱਕ ਵਾਰੀ ਦੇਖ ਸਕਦੇ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਜਿਹੜਾ ਕੋਈ ਸਾਂਭ ਲੈ ਗਿਆ ਦੁੱਧ ਇਹਨੇ ਵੀ ਚੰਗਾ ਭਰੀ ਜਾਣਾ ਵਾ।
ਆ ਬੱਚਾ ਸਾਹਮਣੇ।
ਤੇ ਮੁੱਲ ਵੀਰ ਜੀ ਇਹਦਾ ਫਿਰ
ਮੁੱਲ ਇਹਦਾ ਵੀਰ ਜੀ ਪਚਾਸੀ ਹਜ਼ਾਰ ਜੀ,
ਅੱਸੀ ਦੀ ਦਈਏ ਵੀ।
ਅੱਸੀ ਜੋ ਦੋ ਛੱਡਦੀ।
ਅੱਛਾ, ਅਠੱਤਰ ਦੀ, ਅਠੱਤਰ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਹਾਂਜੀ, ਹੋਰ ਹਜ਼ਾਰ ਛੱਡ ਦਿੰਦੇ ਆ, ਪੂਰੇ ਪਝੱਤਰ ਹਜ਼ਾਰ ਦੀ ਦੇਣੀ ਹੈ।
ਅੱਛਾ, ਇਹ ਸਤੱਤਰ ਦੀ ਕਰਦੇ ਪੂਰੇ ਪਝੱਤਰ ਦੀ।
ਥੋੜੀ ਕਰਨੀ ਜੋ ਮਰਜ਼ੀ ਆ।
ਤੇ ਬਾਕੀ ਕੱਟੀ ਇਹਦੇ ਮਗਰ ਵੀ ਚੰਗੀ ਆ, ਚੰਗੇ ਟੀਕੇ ਦੀ ਕੱਟੀ ਆ ਜਿਹੜੀ ਇਹਦੇ ਮਗਰ।
ਆ ਇਹ ਗਾਂ ਹੋਰ ਇਹ ਤੋਂ ਵੀ ਚੰਗੀ ਆ। ਆ ਵੀ ਖੋਲ, ਇਹ ਵੀ ਸੂਈ ਜੇ ਕੱਟੀ, ਇਹ ਵੀ ਕੱਲ ਦੀ ਸੂਈ ਜੇ।
ਤੇ ਆ ਵੀ ਤਾਜ਼ਾ ਹੀ ਬੱਚਾ ਬਿਲਕੁਲ, ਇਹ ਕੱਲ ਦੀ ਸੂਈ ਆ, ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ ਨਾਲ ਆ।
ਇਹ ਵੀ ਦੁੱਧ ਮਹੀਂ ਤੇਰਾਂ ਦੇ ਜੇ, ਬਾਰਾਂ ਦੇ ਜੇ, ਦੁੱਧ ਵਾਲੀ ਮਹੀਂ ਆ।
ਠੀਕ ਹੈ, ਹਾਂ ਦੇਖ ਸਕਦੇ ਜੀ।
ਵੇਖੋ ਮਹੀਂ ਇਹ ਵੀ,
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ, ਸਫਾਈਆਂ 'ਚ ਇਹ ਵੀ ਪੂਰੀ ਆ, ਦੇਖ ਸਕਦੇ ਬਿਲਕੁਲ ਤਾਜ਼ੀਆਂ ਸੂਈਆਂ ਮੱਝਾਂ ਵਾ, ਸਾਰਾ ਸਿਆਲ ਇਹਨਾਂ ਦੁੱਧ ਚਵਾਉਣਾ।
ਇਹ ਚਵਾਈ ਕਿਤੇ ਇਹਨੂੰ ਵੀ ਗਾਂਹ ਨਹੀਂ ਕਰਦੀ, ਕੱਲ ਦੀ ਸੂਈ ਜੇ ਵੀ। ਅੱਠ ਤੇਰਾਂ ਦੇ ਜੇ, ਬਾਰਾਂ ਦੇ ਜੇ, ਇਹਦੇ ਵੀਰ ਜੀ ਥਣ ਚੱਲਦੇ ਸੱਤ ਅੱਠ ਕਿਲੋ ਬੋਲੇ ਹੀ ਹੋਣੇ ਆ। ਵੀਰ ਬੋਲੇ ਕਹਿੰਦੇ ਵੀ ਤੇ ਬਾਰਾਂ ਬਾਰਾਂ ਕਿਲੋ ਬੋਲੇ ਨਹੀਂ, ਦੁੱਧ ਬਾਰਾਂ ਬਾਰਾਂ ਤਿੰਨ ਤਿੰਨ ਕਿਲੋ ਵਾਲੀਆਂ ਮਹੀਆਂ ਵੱਡੀਆਂ।
ਹਲੇ ਸਾਰੀਆਂ ਮੱਝਾਂ ਲਗਭਗ ਬੋਲੇ ਜੀ ਆ।
ਵੇਖੋ
ਆਹ ਦੇਖ ਸਕਦੇ ਥੱਲੇ ਵੀ ਚੰਗੀ ਸਫਾਈ 'ਚ ਆ। ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੇ ਇੱਕ।
ਮਗਰ ਕੱਟੀ ਇਹਦੇ ਵੀ,
ਆਹ ਦੇਖ ਸਕਦੇ ਥਣ ਇਹਦੇ,
ਇਹ ਚਵਾਈ ਲੱਗੀ ਕਾਹਨੂੰ ਗੱਲਾਂ ਕਿਤੇ।
ਤੇ ਆਹ ਕੱਟੀ ਜੇ ਇਹਦੇ ਮਗਰ। ਤੇ ਇਹਦਾ ਫਿਰ ਜੀ ਫਿਰ ਮੁੱਲ
ਇਹਦਾ ਪਚਾਸੀ ਹਜ਼ਾਰ
ਇਹਦਾ ਵੀ ਅੱਸੀ ਜਾਂ ਦੋ ਛੱਡੀਏ,
ਛੱਡ ਦਾਂਗੇ ਯਾਰ, ਵੱਡੀ ਮਹੀਂ ਬਾਕੀ ਦੇ ਦਾਂਗੇ, ਮਹੀਂ ਬੜੀ ਵੱਡੀ ਜੇ।
ਜਾਣ ਦੀ ਅਠੱਤਰ ਹਜ਼ਾਰ ਦੀ ਹੈ ਵੀ। ਠੀਕ ਹੈ ਜੀ।
ਦੁੱਧ ਵੀ ਤੇਰਾਂ ਕਿਲੋ ਤੋਂ ਬਾਹਰ ਦੇ ਜੂਗੀ, ਦੁੱਧ ਦੀ ਗਾਂ ਬਾਹਰ ਆ ਗਈ ਆ।
ਬਾਕੀ ਇਹ ਆ ਵੀ ਕੋਈ ਵੀਰ ਆਵੇ ਇੱਥੇ ਖਾਲੀ ਨਹੀਂ ਮੁੜੂਗਾ, ਗਿੱਲ
ਇਹ ਆਵੇ ਖਾਲੂ ਨਾ ਮੁੜੂ, ਮਈਆਂ ਚੜਦੀਆਂ ਤੋਂ ਚੜਦੀਆਂ ਆ ਤੇ ਨਾ ਹੀ ਚੋਣ ਤੋਂ ਫੇਲ ਹੋਣਗੀਆਂ।
ਲੈ ਕੇ ਜਾਊਗਾ ਕੋਈ ਨਾ ਕੋਈ।
ਇਹ ਵੀ ਕੋਈ ਅੱਖਾਂ ਵੀਰ ਕਹਦੇ ਕੋਈ ਚਵਾਈ ਤੋਂ ਬਣਾ ਮਹੀਂ ਫੇਲ ਹੋਊਗੀ।
ਠੀਕ ਹੈ ਜੀ, ਠੀਕ ਹੈ। ਤੇ ਆ ਵੀ ਥੋੜੇ ਦਿਨਾਂ ਦੀ ਸੂਈ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਵੀ ਸੂਈ ਜੇ ਪੰਜਾਂ ਛਿਆਂ ਦਿਨਾਂ ਦੀ, ਦੁੱਧ ਨੌਂ ਕਿਲੋ ਹੋਊਗਾ ਵੀਰ ਜੀ ਦੇ ਕੋਲ।
ਤੋਰ ਦੋ ਫਿਰ ਇਹਨਾਂ ਨੂੰ।
ਮਾਰ ਕਟਾ ਜੇ।
ਇਹਦੇ ਮਗਰ ਕੱਟਾ ਆ ਗਿਆ ਜੀ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਚਵਾਈ ਇਹਨੂੰ ਵੀ ਬੜੀ ਘੱਟ ਰਹੀ ਵੀ ਦੁੱਧ ਬਾਰਾਂ ਕਿਲੋ ਮਹੀਂ ਦੇ ਜੂਗੀ। ਪੱਠੇ ਪੁੱਠੇ ਹੈ ਨਹੀਂ, ਇਹ ਪਰਾਲੀ ਪਰੂਲੀ ਡੰਗਰ ਖਾਣ ਡੇ ਆ।
ਠੀਕ ਆ। ਇਹਦਾ ਵੀ ਕੱਦ ਮੀਡੀਅਮ ਹੈ ਵੀ ਚਲਾ ਜਾ ਮੇਲ ਆ।
ਇਹਦੇ ਬੱਚੇ
ਬਾਕੀ ਇਹ ਆ ਵੀ ਚਲੋ ਜਿੰਨੀ ਆ ਇਹ ਵੀ ਚਲੋ ਸਾਫ਼ ਆ।
ਘੁੱਟ ਕੇ ਬੰਨ ਬਚਾ।
ਆਹ ਦੇਖ ਸਕਦੇ ਜੀ, ਥੱਲੇ ਇੱਕ ਵਾਰੀ ਲਾਗੇ ਤੋਂ ਨਿੱਗਰ ਬਹਾਨੇ ਦੀ ਹੈ ਇਹ ਵੀ।
ਮੈਂ ਨਾ ਟਾਈਮ ਕੀ ਆ, ਚੋਗੇ ਖੜੇ ਇੱਧਰ ਮਾਰੋ ਲੇਵਾ, ਵੇਖੋ ਥਾਂ ਥੁਣ ਕਿੱਦਾਂ ਲੱਗੇ ਅਗਲੇ ਬੰਨੇ, ਮਾਰੋ ਕੈਮਰਾ ਜਰਾ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਅੱਛਾ ਤਾਂ
ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਪਝੱਤਰ ਹਜ਼ਾਰ ਦਾ।
ਅੱਛਾ, ਸੱਤਰ ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਯਾਰ।
ਠੀਕ ਹੈ।
ਆ ਵੀ ਸੂਈ ਅਗਲੀ ਵੀ ਤਾਜੀ, ਇਹ ਵੀ ਪੰਜਾਂ ਚੌਹਾਂ ਦਿਨਾਂ ਦੀ ਸੂਈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀ ਵੀਰ ਜੀ ਗਿਆਰਾਂ ਬਾਰਾਂ ਕਿਲੋ ਦਊਗੀ ਮੈਂ।
ਹੁਣ ਕਿੰਨਾ ਜੇ?
ਅੱਠ ਕਿਲੋ ਹੋਊਗਾ, ਅੱਠ ਨੌਂ ਕਿਲੋ ਤਿਆਰ ਹੋਊਗਾ। ਚੋਗੇ ਤਸੱਲੀ ਕਰਕੇ ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ।
ਹਾਂਜੀ, ਤੋਰ ਬਾਈ
ਤੋਰੋ ਫਿਰ ਇਹਨਾਂ ਵੀ।
ਇੱਕ ਮਿੰਟ।
ਸਿੱਧੀ ਖੜਾ ਇਹਨੂੰ। ਦੇਖੋ ਤਾਂ ਥੋੜੇ ਨੂੰ ਕੰਡਾ ਚੰਗਾ ਲੱਗਾ ਆ।
ਫੇਰ ਲੈ ਆਉਂਦੇ।
ਤੇ ਵੀਰ ਜੀ ਸੱਤ ਵਜੇ ਦੀ ਚਵਾਈ ਹੋਈ ਆ,
ਜਿਹੜਾ ਕਰੀ ਘੁਮਾ ਅੰਦਰ ਨੂੰ।
ਬਾਕੀ ਉਤਰਾ ਚਲੋ ਜੰਮੀ ਪਲੀ ਚੰਗੀ ਆ, ਰਾਜੀ ਆ ਮੱਝ ਉਤਰਾ, ਵਜਨ ਵਾਲੀ ਆ ਜਿਹੜੀ।
ਵਜਨ ਵਾਲੀ ਮਹੀਂ ਆ।
ਤੇ ਥੱਲੇ ਵੀ ਸਫਾਈ ਆ,
ਇੱਕ ਦੋ ਮਹੀਆਂ ਤੁਹਾਡੇ ਤੋਂ
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਕੀ ਕਰਨ ਡਿਆ ਹੈ?
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਪਝੱਤਰ ਹਜ਼ਾਰ ਦੇ, ਸੱਤਰ ਹਜ਼ਾਰ ਦੀ ਦੇ ਦਈਏ।
ਅੱਛਾ, ਸੱਤਰ ਦੀ, ਪੈਂਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਚੌਂਹਠ ਹਜ਼ਾਰ ਦੀ ਦੇ, ਚੌਂਹਠ ਹਜ਼ਾਰ।
ਅੱਛਾ, ਚੌਂਹਠ ਹਜ਼ਾਰ ਦੀ। ਠੀਕ ਹੈ ਜੀ। ਤੇ ਹੁਣ ਗਾਂ ਇੱਕ ਆ ਵੀ।
ਇਹ ਵੀ ਸੂਈ ਹੈ, ਮਗਰ ਵੱਛੀ ਇਹਦੇ ਦਸ ਬਾਰਾਂ ਦਿਨਾਂ ਦੀ, ਨੌਂ ਕਿਲੋ ਦੁੱਧ ਹੋਊ ਵੀਰ ਜੀ।
ਠੀਕ ਹੈ। ਤੇ ਦੁੱਧ ਨੌ ਲੀਟਰ ਹੈਗਾ ਪੱਕਾ ਦੁੱਧ?
ਚੋ ਕੇ ਤਸੱਲੀ ਕਰਕੇ ਖੜੇ,
ਠੀਕ ਹੈ ਜੀ, ਲੈ ਆਓ।
ਚਵਾਈ ਇੱਕ ਨੰਬਰ ਹੋਊਗੀ। ਪਹਿਲਾਂ ਵੈੜ ਜੇ ਉਹ ਵੱਛੀ ਜੀ, ਵੱਛੀ ਵਿਖਾ ਦਿਓ।
ਮਗਰ ਇਹ ਵੀ ਇਹਦੇ ਵੱਛੀ ਆ, ਉਹ ਵੱਛੀ ਵੱਜੀ ਜੀ ਇਹਦੀ। ਉਸ ਤਰ੍ਹਾਂ ਜੰਮੀ ਪਲੀ ਚੰਗੀ ਆ ਇਹ ਵੀ। ਦੁੱਧ ਨੌ ਲੀਟਰ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਵੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ, ਪੂਰੇ ਤੀਹ ਹਜ਼ਾਰ ਦੀ।
ਹਾਂਜੀ, ਹਜ਼ਾਰ ਛੋੜ ਉਨੱਤੀ ਹਜ਼ਾਰ ਦੀ ਦੇਣੀ।
ਅੱਛਾ, ਉਨੱਤੀ ਹਜ਼ਾਰ ਦੀ।
ਹਾਂਜੀ,
ਠੀਕ ਆ। ਤੇ ਬਾਕੀ ਅੱਜ ਇਹ ਆ ਵੀ ਸਾਰੀਆਂ ਸੂਈਆਂ ਹਨਾ, ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ ਜੀ।
ਸੂਈਆਂ ਤਸੱਲੀ ਕਰ ਕਰਕੇ ਖੜੋ। ਹਾਂਜੀ।
ਠੀਕ ਹੈ ਜੀ।